ਜੱਗ ਸਾਹਿਬ ਵੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਟਾਈਮ ਅਸੀਂ ਹਲਕਾ ਬਾਘਾ ਪੁਰਾਣਾ ਦੇ ਸ਼ਹਿਰ ਬਾਘਾ ਪੁਰਾਣਾ ਦੇ ਵਿੱਚ ਹਾਂ, ਜਿੱਥੇ ਕਿ ਅੱਜ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਦੇ ਵੱਲੋਂ ਜਿਹੜਾ ਕਿ 31 ਲੜਕੀਆਂ ਨੂੰ ਜਿਹੜੇ ਆਂਗਣਵਾੜੀ ਆਪਾਂ ਵਰਕਰ ਕਹਿ ਦਿੰਦੇ ਆ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਆ। ਇਸ ਟਾਈਮ ਜਿਹੜਾ ਖੁਸ਼ੀ ਦਾ ਮਾਹੌਲ ਵੀ ਜਿਹੜਾ ਵੇਖਿਆ ਜਾ ਰਿਹਾ ਜਾਂਦਾ ਧਰਮਸ਼ਾਲਾ ਦੇ ਵਿੱਚ, ਕਿਵੇਂ ਕਿ ਜਿਹੜਾ ਮਾੜਾ ਮੋਟਾ ਜਿਹੜਾ ਬੇਰੁਜ਼ਗਾਰੀ ਨੂੰ ਜਿਹੜਾ ਠੱਲ ਇਹਦੇ ਨਾਲ ਜ਼ਰੂਰ ਪਊਗੀ। ਪਰ ਜਿਹੜਾ ਹੋਰ ਦੇਖੀਏ ਵੀ ਜਿਹੜਾ ਹੁਨਰ ਹੁੰਦਾ, ਉਹ ਉਹਨਾਂ ਨੇ ਅਪਲਾਈ ਕੀਤਾ ਤਾਂ ਉਸ ਤੋਂ ਬਾਅਦ ਜਿਹੜੇ 31 ਜਿਹੜੇ ਲੋੜਵੰਦ ਲੜਕੀਆਂ, ਉਹਨਾਂ ਨੂੰ ਜਿਹੜਾ ਇਹ ਜਿਹੜਾ ਅਪਲਾਈ ਨਿਯੁਕਤੀ ਪੱਤਰ ਦਿੱਤੇ ਗਏ ਆ। ਇਸ ਸਮੇਂ ਉਹਨਾਂ ਨਾਲ ਕਿਸੇ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਵੀ ਹੋਵਾਂਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਫਿਲਹਾਲ ਤੁਹਾਨੂੰ ਉਹਨਾਂ ਤਸਵੀਰਾਂ ਦਿਖਾ ਰਹੇ ਆ ਕਿ ਜਿਹੜੀਆਂ ਲੜਕੀਆਂ ਦੇ ਵੱਲੋਂ ਜਿਹਨਾਂ ਨੂੰ 31 ਲੜਕੀਆਂ ਨੂੰ ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚ ਹਲਕਾ ਬਾਘਾ ਪੁਰਾਣਾ ਦੇ ਉਹਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਆ, ਉਹ ਇਸ ਟਾਈਮ ਇੱਥੇ ਮੌਜੂਦ ਨੇ। ਲਗਾਤਾਰ ਤੁਹਾਨੂੰ ਅਸੀਂ ਤਸਵੀਰ ਵੀ ਦਿਖਾ ਰਹੇ ਹਾਂ। ਥੋੜ੍ਹੇ ਟਾਈਮ ਤੱਕ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਸਾਡੇ ਨਾਲ ਹੋਣਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਸਾਡੇ ਨਾਲ ਉਹ ਲੜਕੀਆਂ ਜਿਨ੍ਹਾਂ ਨੂੰ ਅੱਜ ਜਿਹੜਾ ਨਿਯੁਕਤੀ ਪੱਤਰ ਮਿਲਿਆ, ਗੱਲਬਾਤ ਕਰਦੇ ਹਾਂ। ਕੀ ਨਾਂ ਤੁਹਾਡਾ ਜੀ?
ਵੀਰਪਾਲ ਕੌਰ।
ਕਿਹੜਾ ਪਿੰਡ ਹੈ ਜੀ?
ਲੰਗਿਆਣਾ ਨਵਾਂ।
ਅੱਜ ਨਿਯੁਕਤੀ ਪੱਤਰ ਮਿਲਿਓ, ਕਿਵੇਂ ਫੀਲ ਕਰ ਰਹੇ ਹੋ?
ਬਹੁਤ ਵਧੀਆ, ਬਹੁਤ ਵਧੀਆ ਜੀ।
ਕੀ ਕਹਿਣਾ ਚਾਹੁੰਦੇ ਹੋ ਵਿਧਾਇਕ ਅੰਮ੍ਰਿਤਪਾਲ ਨੂੰ?
ਬਹੁਤ ਵਧੀਆ ਲੱਗ ਰਿਹਾ ਸਾਨੂੰ। ਧੰਨਵਾਦ ਬਹੁਤ ਬਹੁਤ ਆਮ ਆਦਮੀ ਪਾਰਟੀ ਦਾ।
ਅਪਲਾਈ ਕੀਤਾ ਸੀਗਾ ਇਹ?
3 ਕੁ ਮਹੀਨੇ ਪਹਿਲਾਂ ਕੀਤਾ ਸੀ। ਹਾਂਜੀ।
ਪਹਿਲਾਂ ਤੇ ਜਿਹੜਾ ਇਹ ਬਿਨਾਂ ਪੈਸੇ ਤੋਂ ਮਿਲਿਆ ਤੇ ਪੈਸੇ ਪੂਸੇ ਵੀ ਦੇਣੇ ਪਏ ਆ?
ਬਿਨਾਂ ਪੈਸਿਆਂ ਤੋਂ ਹੀ।
ਸਭ ਕੁਝ ਬਿਨਾਂ ਪੈਸੇ?
ਹਾਂਜੀ, ਬਿਨਾਂ ਪੈਸਿਆਂ ਤੋਂ।
ਕੀ ਨਾਂ ਤੁਹਾਡਾ ਜੀ?
ਗੁਰਪ੍ਰੀਤ ਕੌਰ।
ਕਿਹੜਾ ਪਿੰਡ ਹੈ ਜੀ?
ਲੰਗਿਆਣਾ ਪੁਰਾਣਾ।
ਲੰਗਿਆਣਾ ਪੁਰਾਣਾ। ਕੀ ਕਹਿਣਾ ਚਾਹੁੰਦੇ ਹੋ, ਅੱਜ ਨਿਯੁਕਤੀ ਪੱਤਰ ਮਿਲਿਓ, ਇੱਕ ਨੌਕਰੀ ਮਿਲੀ ਆ ਤੁਹਾਨੂੰ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਆ, ਪ੍ਰਾਊਡ ਫੀਲ ਹੋ ਰਿਹਾ ਵਾ ਤੇ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੇ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਸਾਨੂੰ ਨਿਯੁਕਤੀ ਪੱਤਰ ਦਿੱਤਾ।
ਚਲੋ, ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ, ਕਰਮਜੀਤ ਕੌਰ।
ਕਿਹੜਾ ਪਿੰਡ ਆ ਜੀ?
ਮਾੜੀ ਮੁਸਤਫਾ ਸਰ।
ਮਾੜੀ ਮੁਸਤਫਾ। ਕੀ ਕਹਿਣਾ ਚਾਹੁੰਦੇ ਹੋ, ਅੱਜ ਨਿਯੁਕਤੀ ਪੱਤਰ ਮਿਲਿਆ ਤੁਹਾਨੂੰ?
ਸਰ, ਬਹੁਤ ਬਹੁਤ ਖੁਸ਼ੀ ਹੈ ਸਾਨੂੰ ਨਿਯੁਕਤੀ ਪੱਤਰ ਮਿਲਿਆਗਾ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਸਰਕਾਰ ਦਾ ਅਸੀਂ। ਹਾਂਜੀ।
ਕਿੰਨਾ ਟਾਈਮ ਪਹਿਲਾਂ ਅਪਲਾਈ ਕੀਤਾ ਸੀਗਾ?
ਬਸ 2 ਕੁ ਮਹੀਨੇ, 3 ਮਹੀਨੇ ਪਹਿਲਾਂ ਅਪਲਾਈ ਕੀਤਾ ਸੀਗਾ ਜੀ। ਹਾਂਜੀ।
ਜਦੋਂ ਨਿਯੁਕਤੀ ਪੱਤਰ ਮਿਲਿਆ, ਸਿਲੈਕਸ਼ਨ ਹੋਈ ਹੈ, ਸਭ ਤੋਂ ਪਹਿਲਾਂ ਕਿਹਨੂੰ ਦੱਸਿਆ ਸੀਗਾ?
ਆਪਣੇ ਹਸਬੈਂਡ ਨੂੰ।
ਅੱਛਾ, ਉਹ ਬਾਹਰ ਆ ਜੀ, ਇੱਥੇ ਹੀ ਆ?
ਨਹੀਂ, ਉਹ ਆਰਮੀ 'ਚ ਆ।
ਅੱਛਾ, ਆਰਮੀ ਚ ਆ।
ਹਾਂਜੀ।
ਠੀਕ ਹੈ ਜੀ। ਉਹ ਉੱਥੇ ਸੇਵਾ ਕਰਨਗੇ ਤੇ ਜਿਹੜਾ ਇਹ ਆਂਗਣਵਾੜੀ ਵਰਕਰ ਇੱਥੇ ਸੇਵਾ ਕਰਨ। ਗੱਲਬਾਤ ਕਰਦੇ ਹਾਂ ਇੱਕ ਲੜਕੀ ਸਾਡੇ ਨਾਲ। ਕੀ ਨਾਂ ਜੀ?
ਰਾਜਪਾਲ ਕੌਰ। ਰਾਜਪਾਲ ਕੌਰ।
ਕਿਹੜਾ ਪਿੰਡ ਹੈ?
ਮੱਲ ਕੇ।
ਅੱਛਾ, ਕਿਵੇਂ ਲੱਗਦਾ ਨਿਯੁਕਤੀ ਪੱਤਰ ਮਿਲਿਆ ਅੱਜ, ਕਿਵੇਂ ਲੱਗਦਾ?
ਬਹੁਤ ਵਧੀਆ ਜੀ। ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੂੰ ਸਾਨੂੰ ਵੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਨਾ, ਤੇ ਬਾਕੀ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ।
ਕਿੰਨਾ ਟਾਈਮ ਪਹਿਲਾਂ ਅਪਲਾਈ ਕੀਤਾ ਸੀਗਾ?
ਇਹ ਮੈਂ ਵੀ ਚੌਥੇ ਮੰਥ ਮਹੀਨੇ 'ਚ ਕੀਤਾ ਸੀ 2023 ਦੇ।
ਜੀ।
ਹਾਂਜੀ।
ਤੇ ਕੋਈ ਪੈਸਾ ਪੂਸਾ ਦਿੱਤਾ ਕਿਸੇ ਨੇ?
ਨਹੀਂ ਸਰ।
ਬਿਨਾਂ ਪੈਸਾ ਤੋਂ ਨੌਕਰੀ ਮਿਲੀ?
ਹਾਂਜੀ।
ਕਿਵੇਂ ਫੀਲ ਹੋ ਰਿਹਾ ਅੱਜ ਨੌਕਰੀ ਮਿਲੀ ਅੱਜ?
ਬਹੁਤ ਵਧੀਆ ਫੀਲ ਹੋ ਰਿਹਾ।
ਅਸੀਂ ਵਿੱਚੋਂ ਹੋਰ ਗੱਲਬਾਤ ਕਰਦੇ ਹਾਂ, ਹੋਰ ਜਿਹੜੀਆਂ ਹੋਰ ਲੜਕੀਆਂ ਇੱਥੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਉਹਨਾਂ ਨੂੰ ਕਿਵੇਂ ਫੀਲ ਹੋ ਰਿਹਾ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਸੰਦੀਪ ਕੌਰ। ਸੰਦੀਪ ਕੌਰ।
ਕਿਹੜਾ ਪਿੰਡ ਹੈ?
ਸੇਖਾ ਕਲਾਂ।
ਅੱਜ ਨਿਯੁਕਤੀ ਪੱਤਰ ਮਿਲਿਆ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਸਰ, ਬਹੁਤ ਜ਼ਿਆਦਾ ਵਧੀਆ।
ਕਿੰਨਾ ਟਾਈਮ ਪਹਿਲਾਂ ਅਪਲਾਈ ਕੀਤਾ ਸੀਗਾ?
ਮਾਰਚ 2023 ਚ।
ਮਾਰਚ 2023 ਚ ਕੀਤਾ ਸੀਗਾ। ਅੱਜ ਨਵੇਂ ਸਾਲ ਦੇ ਵਿੱਚ ਹੀ ਖੁਸ਼ਖਬਰੀ ਮਿਲੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਵਿਧਾਇਕ ਅੰਮ੍ਰਿਤਪਾਲ?
ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਵੀ ਉਹਨਾਂ ਦੀ ਸਰਕਾਰ ਦੇ ਵਿੱਚ ਵੀ ਸਾਨੂੰ ਇਹ ਨੌਕਰੀ ਦਾ, ਹਾਂਜੀ, ਨੌਕਰੀ ਮਿਲੀ ਆ। ਪਹਿਲਾਂ ਵੀ ਸਰਕਾਰਾਂ ਆਈਆਂ ਬਟ ਉਦੋਂ ਨਹੀਂ ਸਾਨੂੰ ਮੌਕਾ ਮਿਲਿਆ।
ਜਦੋਂ ਨੌਕਰੀ ਮਿਲੀ ਸਭ ਤੋਂ ਪਹਿਲਾਂ ਕਿਹਨੂੰ ਦੱਸਿਆ ਸੀਗਾ?
ਫੋਨ ਮੇਰੇ ਹਸਬੈਂਡ ਨੂੰ ਆਇਆ ਸੀਗਾ, ਸਭ ਤੋਂ ਪਹਿਲਾਂ ਸਹੁਰਾ ਸਾਹਿਬ ਨੂੰ ਫੋਨ ਲਾਇਆ ਸੀ, ਡੈਡੀ ਜੀ ਨੂੰ। ਹਾਂਜੀ।
ਬਹੁਤ ਬਹੁਤ ਧੰਨਵਾਦ ਆ। ਜਿਹੜੀ ਖੁਸ਼ੀ ਆ ਉਹ ਚਿਹਰਿਆਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ, ਗੱਲਬਾਤ ਵੀ ਕਰਾਈ ਉਹ ਉਹਨਾਂ ਦੇ ਨਾਲ ਜਿਨ੍ਹਾਂ ਨੂੰ ਇਹ ਨਿਯੁਕਤੀ ਪੱਤਰ ਮਿਲੇ। ਆਓ ਗੱਲਬਾਤ ਕਰਦੇ ਹਾਂ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ। ਸਾਡੇ ਨਾਲ ਲੜਕਿਆਂ ਨਾਲ ਗੱਲਬਾਤ ਕੀਤੀ ਆ, ਉਹਨਾਂ ਨੇ ਆਪਦੀ ਖੁਸ਼ੀ ਜ਼ਾਹਰ ਜ਼ਰੂਰ ਕੀਤੀ ਆ। ਉਹਨਾਂ ਤੋਂ ਇਹ ਵੀ ਪੁੱਛਿਆ ਗਿਆ ਵੀ ਕੋਈ ਪੈਸਾ ਤਾਂ ਨਹੀਂ ਲਿਆ ਤੁਹਾਡੇ ਤੋਂ, ਬਿਨਾਂ ਪੈਸੇ ਤੋਂ ਜਿਹੜੀ ਅਪਲਾਈ ਹੋਇਆ, ਬਿਨਾਂ ਪੈਸੇ ਤੋਂ ਨੌਕਰੀ ਮਿਲੀ ਆ। ਗੱਲਬਾਤ ਕਰ ਸਾਡੇ ਨਾਲ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਵਿਧਾਇਕ ਸਾਹਿਬ, ਪਹਿਲਾਂ ਤਾਂ ਸਾਰਿਆਂ ਨੂੰ ਅਸੀਂ ਵਧਾਈ ਦਿੰਦੇ ਹਾਂ ਵੀ ਅੱਜ 31 ਲੜਕੀਆਂ ਨੂੰ ਜਿਹੜਾ ਤੁਸੀਂ ਆਤਮ ਨਿਰਭਰ ਬਣਾਉਣ ਦੇ ਉੱਤੇ ਉਪਰਾਲਾ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਮੀਡੀਆ ਦਾ ਧੰਨਵਾਦ, ਬਾਕੀ ਗੱਲਾਂ ਬਾਅਦ ਚ। ਪਹਿਲਾਂ ਜਿਹੜੀ ਮੈਂ ਗੱਲ ਮਾਈਕ ਤੋਂ ਬੋਲੀ ਸੀ, ਮੈਂ ਕਿਹਾ ਸੀ ਵੀ ਇਹਨਾਂ ਸਾਰਿਆਂ ਨੂੰ ਤੁਸੀਂ ਇੱਕ ਵਾਰ ਪੁੱਛੋ ਜ਼ਰੂਰ ਵੀ ਕਿਸੇ ਨੇ 100-200 ਰੁਪਇਆ, ਮਤਲਬ ਪਹਿਲਾਂ ਤਾਂ ਇਹਨਾਂ ਵਾਸਤੇ 50-50 ਹਜ਼ਾਰ ਰੁਪਇਆ ਲੈਂਦੇ ਸੀ, ਵੀ ਕਿਸੇ ਨੇ ਪੈਸੇ ਤਾਂ ਨਹੀਂ ਦਿੱਤੇ। ਤੂੰ ਪਹਿਲਾਂ ਮੈਨੂੰ ਤੁਸੀਂ ਦੱਸੋ ਵੀ ਪੁੱਛ ਲਿਆ ਤੁਸੀਂ ਸਾਰਿਆਂ ਤੋਂ?
ਐਮਐਲਏ ਸਾਹਿਬ, ਹੋਰ ਨਹੀਂ ਕਿਸੇ ਨੂੰ ਪਤਾ, ਮੈਂ ਕੱਲੀ ਕੱਲੀ ਕੁੜੀ ਨੂੰ ਪੁੱਛ ਕੇ ਆਇਆ ਵੀ ਕਿੰਨੇ ਪੈਸੇ ਦੇ ਕੇ ਲੱਗੇ ਆ।
ਹਾਂ, ਕਿੰਨੇ ਪੈਸੇ ਦੇ ਕੇ ਲੱਗੇ?
ਉਹ ਕਹਿੰਦੇ ਇਹ ਤਾਂ ਕੋਈ ਪੈਸਾ ਨਹੀਂ ਦਿੱਤਾ, ਹਾਂ, ਮੈਂ ਇਹ ਵੀ ਕਿਹਾ, ਮੈਂ ਕਿਹਾ ਆਏ ਨਾ ਕਿ ਵੀ ਵਿਧਾਇਕ ਦੇ ਡਰ ਤੋਂ ਮੈਨੂੰ ਦੱਸ ਦਿਓ ਜੇ ਕੋਈ ਲੈ ਕੇ ਦੇ ਪੈਸੇ ਦੇ ਕੇ ਲੱਗੇ।
ਫ੍ਰੀ 'ਚ ਲੱਗੇ ਨੇ। ਨਹੀਂ, ਮੈਂ ਤਾਂ ਹੀ ਤੁਹਾਨੂੰ ਬੇਨਤੀ ਕੀਤੀ ਸੀ ਤੁਸੀਂ ਪਾਸੇ ਹੋ ਕੇ ਪੁੱਛ ਲਓ।
ਜੀ
ਇਹਦਾ ਸਾਰੇ ਦਾ ਸਿਹਰਾ ਜਿਹੜੀਆਂ ਸਾਡੇ CDPO madam Harjeet Kaur ਤੇ ਮੈਡਮ ਅੰਜੂ ਸਿੰਗਲਾ ਜੀ ਨੇ, ਇਹਨਾਂ ਨੂੰ ਜਾਂਦਾ।
ਜੀ
ਬਾਕੀ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਵੀ ਦਿੰਦਾ। ਮੈਨੂੰ ਖੁਸ਼ੀ ਇਹ ਆ ਵੀ ਇਹਨਾਂ ਨੂੰ ਨਿਯੁਕਤੀ ਪੱਤਰ ਮਿਲਿਆ। ਨਾਲ ਕੁਛ ਬੱਚੀਆਂ ਇਹੋ ਜਿਹੀਆਂ ਸੀਗੀਆਂ ਜਿਹੜੀਆਂ ਵੈਲ ਕੁਆਲੀਫਾਈਡ ਨੇ, ਮਤਲਬ ਇੱਕ ਲੜਕੀ ਨੇ ਤਾਂ ਐਮਟੈਕ ਕਰ ਰਹੀ ਆ ਉਹ ਇਲੈਕਟ੍ਰੋਨਿਕਸ ਦੇ ਵਿੱਚ, ਪਹਿਲਾਂ ਬੀਟੈਕ ਕੀਤੀ ਆ।
ਜੀ ਜੀ
ਤੇ ਇਹਨਾਂ ਨੂੰ ਮੈਂ ਚਾਰ ਪੰਜਾਂ ਲੜਕਿਆਂ ਨੂੰ ਇਹ ਵੀ ਕਿਹਾ, ਮੈਂ ਕਿਹਾ ਤੁਸੀਂ ਅੱਗੇ ਸਰਕਾਰ ਨੇ ਹੋਰ ਨੌਕਰੀਆਂ ਨਿਕਲਣੀਆਂ ਨੇ, ਤੁਸੀਂ ਉਹਦੇ ਲਈ ਟਰਾਈ ਕਰਦੇ ਰਹਿਣਾ। ਬਸ ਇਹ ਆ ਵੀ ਇੱਕ ਇਹ ਬੇਸਿਕ ਜ਼ਰੂਰ ਆ ਵੀ ਫਿਰ ਇਸੇ ਡਿਪਾਰਟਮੈਂਟ ਦੇ ਵਿੱਚ ਟੋਟਲ ਸਾਡੀਆਂ 43 43 ਪੋਸਟਾਂ ਸੀਗੀਆਂ, 31 ਦੇਤੀਆਂ, 12 ਦਾ ਕਲੈਰੀਕਲ ਇੰਸਪੈਕਸ਼ਨ ਚੱਲਦੀ ਆ, ਉਹ ਕਲੀਅਰ ਹੋ ਜੂ ਜਲਦੀ, ਫਿਰ ਅਸੀਂ ਉਹਨਾਂ ਨੂੰ ਵੀ ਦੇ ਦਾਂਗੇ ਨੌਕਰੀ।
ਜੀ ਜੀ। ਇਹ ਸਾਰੇ ਹਲਕੇ ਦੇ ਵਿੱਚੋਂ ਜਾਂ ਇਕੱਲੇ ਬਾਘੇ ਪੁਰਾਣੇ ਦੇ ਸਾਰੇ?
ਨਹੀਂ, ਇਕੱਲੇ ਇਹ ਬਾਘਾ ਪੁਰਾਣਾ ਹਲਕੇ ਦੇ ਵਿੱਚੋਂ ਨੇ, ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਨੇ।
ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜੇ ਜਿੱਥੋਂ ਮਿਲਿਆ ਤੇ ਉੱਥੇ ਇਹਨਾਂ ਨੇ ਜੌਬ ਕਰਨੀ।
ਹਾਂ, ਇਹਨਾਂ ਨੇ ਆਪਣੇ ਪਿੰਡ ਦੇ ਵਿੱਚ ਹੀ ਰਹਿਣਾ।
ਠੀਕ ਹੈ
ਮਤਲਬ ਫਸਟ ਪ੍ਰੈਫਰੈਂਸ ਹੀ ਇਹ ਸੀ ਵੀ ਜਿਹੜਾ ਪਿੰਡ ਹੋਵੇ ਉੱਥੇ ਹੀ ਜੇ ਜੌਬ ਕਰਨ ਤਾਂ ਕਮ ਸੇ ਕਮ ਜਿਹੜਾ ਉਹਨਾਂ ਦਾ ਜਾਣ ਆਉਣ ਦਾ ਉਹ ਖਰਚਾ ਬਚ ਜਾਂਦਾ।
ਜੀ।
ਤਾਂ
ਇੱਕ ਨਵਾਂ ਸਾਲ ਆ, ਨਵੇਂ ਸਾਲ ਦੇ ਉੱਤੇ ਤੁਸੀਂ ਛੇਤੀ ਜਿਹੜੀ ਲੋਕਾਂ ਨੂੰ ਆ ਦਿੱਤੀ ਆ, ਆਪਾਂ ਨੌਕਰੀ ਕਹ ਦਈਏ, ਨੌਕਰੀ ਦਿੱਤੀ ਆ, ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਸਰ ਨਵਾਂ ਸਾਲ ਦੇ ਉੱਤੇ?
ਨਹੀਂ, ਨਵੇਂ ਸਾਲ 'ਤੇ ਤਾਂ ਮੈਂ ਸਭ ਤੋਂ ਵੱਡਾ ਸੰਦੇਸ਼ ਤਾਂ ਇਹੀ ਆ, ਜਿਹੜੇ ਤਾਂ ਬੱਚੇ ਨੇ ਪੜ੍ਹਨ ਵਾਲੇ, ਉਹਨਾਂ ਦਾ ਮੈਂ ਇਹ ਕਹਿੰਦਾ ਵੀ ਸਰਕਾਰ ਨੇ ਲਗਭਗ 45,000 ਨੌਕਰੀਆਂ ਦਿੱਤੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ 15,000 ਤਾਂ ਸਿਰਫ ਇੱਕ ਡਿਪਾਰਟਮੈਂਟ ਦੇ ਵਿੱਚ, ਫੂਡ ਵਾਲੇ 'ਚ, ਉਸ ਤੋਂ ਬਾਅਦ ਸਾਰੇ ਡਿਪਾਰਟਮੈਂਟਾਂ ਦੇ ਵਿੱਚ ਇਸ ਸਾਲ ਦੇ ਵਿੱਚ ਲਗਭਗ 1 ਲੱਖ ਨੌਕਰੀ ਆਊਗੀ 2024 ਦੇ ਵਿੱਚ। ਮੈਂ ਬੱਚਿਆਂ ਨੂੰ ਤਾਂ ਇਹ ਕਹਿਣਾ ਜਿਹੜੇ ਪੜ੍ਹਨ ਵਾਲੇ ਕਿ ਤੁਸੀਂ ਤਿਆਰੀ ਕਰੋ। ਮੈਂ ਚਾਹੁੰਦਾ ਵੱਧ ਤੋਂ ਵੱਧ ਬਾਘੇ ਪੁਰਾਣੇ ਹਲਕੇ ਦੇ ਆਪਣੇ ਮੁੰਡਾ ਜੱਜ ਲੱਗਿਆ, ਮੈਨੂੰ ਦਿਲੋਂ ਖੁਸ਼ੀ ਆ ਉਹ ਚੀਜ਼ ਦੀ। ਆਪਣੀ ਕੁੜੀ PCS ਬਣੀ ਆ ਸਮਾਲਸਰ ਤੋਂ, ਉਹਦੀ ਦਿਲੋਂ ਖੁਸ਼ੀ ਆ। ਲੰਗਿਆਣੇ ਤੋਂ ਇੱਕ ਲੜਕੀ ਆ, ਉਹ ਪੁਲਿਸ ਦੇ ਵਿੱਚ ਲੱਗੀ ਆ, ਇੰਸਪੈਕਟਰ ਲੱਗੀ ਆ। ਉਹ ਮੈਨੂੰ ਇਹ ਲੱਗਦਾ ਵੀ ਇਹ ਜਿਹੜੇ ਨੇ ਮੇਰੇ ਹਾਨ ਦੇ ਨੇ, ਮੇਰੀ ਉਮਰ ਦੇ ਨੇ ਤੇ ਇਹਨਾਂ ਨੇ ਆਪਣੇ ਸਿਸਟਮ 'ਚੋਂ ਉੱਠ ਕੇ ਤਰੱਕੀ ਕੀਤੀ ਆ। ਤੇ ਉਹਨਾਂ ਵਾਸਤੇ ਇਹ ਸੰਦੇਸ਼ ਆ ਮੇਰਾ ਵੀ ਅਪਲਾਈ ਕਰੋ, ਤੁਹਾਨੂੰ ਨੌਕਰੀਆਂ ਵਾਧੂ ਮਿਲਣਗੀਆਂ। ਜਿਹੜੇ ਬਾਕੀ ਆਮ ਜਨਤਾ ਸਾਰਿਆਂ ਨੂੰ ਇਹੀ ਆ ਵੀ ਤੁਸੀਂ ਜਦੋਂ ਵੀ ਕੋਈ ਕੰਮ ਕਰਦੇ ਹੋ ਪਿੰਡਾਂ ਦੇ ਵਿੱਚ ਕਦੇ ਵੀ, ਤਾਂ ਜਿਹੜਾ ਕੋਈ ਸਰਕਾਰੀ ਕੰਮ ਹੁੰਦਾ, ਕਿਉਂਕਿ ਸਾਨੂੰ ਗ੍ਰਾਂਟਾਂ ਬਹੁਤ ਜ਼ਿਆਦਾ ਆਈਆਂ ਨੇ, ਲੱਗ ਵੀ ਰਹੀਆਂ ਨੇ, ਉਹ ਨਿਗਰਾਨੀ ਨਾਲ ਆਪਦਾ ਕੰਮ ਕਰਾਓ। ਜਿਵੇਂ ਆਪਾਂ ਆਪਦਾ ਘਰ ਸਮਝ ਕੇ ਕੰਮ ਕਰਾਉਣੇ ਆ, ਉਵੇਂ ਸਮਝ ਕੇ ਕੰਮ ਕਰਾਓ। ਬਾਕੀ ਕਮੀ ਕਿਸੇ ਚੀਜ਼ ਦੀ ਨਹੀਂ ਰਹਿਣ ਦਿੰਦੇ। ਬਾਕੀ ਅਫਸਰਾਂ 'ਚ ਮੈਂ ਨਵੇਂ ਸਾਲ 'ਤੇ ਸਾਰਿਆਂ ਨੂੰ ਮੁਬਾਰਕਬਾਦ ਦੇ ਨਾਲ ਸੁਨੇਹਾ ਇਹ ਦਿੱਤਾ ਸੀਗਾ, ਮੈਂ ਕਿਹਾ ਵੀ ਕੰਮ ਬਹੁਤ ਵਧੀਆ ਤਰੀਕੇ ਦੇ ਨਾਲ ਕਰੋ, ਕਿਉਂਕਿ MLA ਜਿੰਨਾ ਮਰਜ਼ੀ ਜ਼ੋਰ ਲਾ ਲੇ, ਮੁੱਖ ਮੰਤਰੀ ਜਿੰਨਾ ਮਰਜ਼ੀ ਜ਼ੋਰ ਲਾ ਲੇ, ਜਿੰਨਾ ਟਾਈਮ ਸਾਡੇ ਆਫੀਸਰ ਉਸ ਕਾਨੂੰਨ ਨੂੰ, ਉਸ ਕੰਮ ਨੂੰ ਇੰਪਲੀਮੈਂਟ ਨਹੀਂ ਕਰਨਗੇ ਵਧੀਆ ਤਰੀਕੇ ਦੇ ਨਾਲ, ਓਨਾ ਟਾਈਮ ਜਿਹੜੀਆਂ ਸੁਵਿਧਾਵਾਂ ਨੇ, ਸਰਵਿਸਿਜ਼ ਨੇ, ਉਹ ਲੋਕਾਂ ਤੱਕ ਨਹੀਂ ਜਾਣਗੀਆਂ। ਤਾਂ ਉਹ ਇੱਕ ਬੜਾ ਵੱਡਾ ਗੈਪ ਸੀਗਾ ਪਿਛਲੇ ਸਮੇਂ, ਜਿਹੜਾ ਹੁਣ ਅੱਜ 11 ਵਜੇ ਸਵੇਰੇ ਸਾਡੀ ਪਟਵਾਰੀਆਂ ਨਾਲ ਮੀਟਿੰਗ ਸੀਗੀ, SDM ਸਾਹਿਬ ਤੇ ਤਹਿਸੀਲਦਾਰ ਸਾਹਿਬ ਨੇ ਬੁਲਾਇਆ ਸੀ। ਉੱਥੇ ਮੈਂ ਉਹਨਾਂ ਨੂੰ ਇਹ ਵੀ ਸੁਨੇਹਾ ਦਿੱਤਾ, ਮੈਂ ਕਿਹਾ ਤੁਸੀਂ ਜਿਹੜੀਆਂ ਜਿਵੇਂ 4 ਸਾਲੇ ਬਣਦੇ ਨੇ ਉਹਦੇ ਵਿੱਚ ਤੁਸੀਂ ਦਰੁਸਤੀਆਂ ਕਰੋ ਜਿਹੜੀਆਂ ਰੂਟੀਨ ਆ। ਜੇ ਤੁਸੀਂ ਨਾ ਕਰੋਗੇ ਫਿਰ ਇਹ ਲੋਕ ਇੱਕ ਸਾਲ ਤੁਰੇ ਫਿਰਦੇ ਰਹਿਣਗੇ ਦਫ਼ਤਰਾਂ 'ਚ। ਸੇਮ ਇੰਤਕਾਲ ਨਾਲ ਜ਼ਰੂਰੀ ਆ, ਰਜਿਸਟਰੀ ਦੇ ਨਾਲ ਇੰਤਕਾਲ ਕਰੋ ਲਿਮਟਿਡ ਸਮੇਂ ਦੇ ਵਿੱਚ ਜਿੰਨਾ ਸਰਕਾਰ ਨੇ ਕਹਿੰਦੀ ਆ। ਜੇ ਤੁਸੀਂ ਇਹ ਨਾ ਕਰੋਗੇ ਫਿਰ ਉਹ ਲੋਕ ਤੁਹਾਡੇ ਮਗਰ ਮਗਰ ਤੋਂ ਦਫ਼ਤਰਾਂ 'ਚ ਤੁਰੇ ਫਿਰਨਗੇ। ਤਾਂ ਉਹ ਸਾਡੀਆਂ ਸਖਤ ਹਦਾਇਤਾਂ ਅਫਸਰਾਂ ਨੂੰ ਇਹ ਨੇ ਵੀ ਜਿਹੜਾ ਰੂਟੀਨ ਦੇ ਵਿੱਚ ਕੰਮ ਹੋਣੇ ਚਾਹੀਦੇ ਆ, ਉਹ ਤੁਸੀਂ ਕੰਮ ਰੂਟੀਨ ਦੇ ਵਿੱਚ ਕਰੋ, ਉਹਨਾਂ ਨੂੰ ਪੈਂਡਿੰਗ ਨਾ ਕਰੋ, ਤਾਂ ਕਿ ਲੋਕਾਂ ਦੀ ਖੱਜਲ ਖੁਆਰੀ ਘੱਟ ਜੇ। ਤਾਂ ਸਾਡਾ ਇਸ ਸਾਲ ਦਾ ਟਾਰਗੇਟ ਇਹ ਆ ਵੀ ਘੱਟੋ ਘੱਟ ਅਸੀਂ ਪਿਛਲੇ 2023 ਦੇ ਵਿੱਚ ਹਲਕੇ ਦੇ ਵਿੱਚ 100 ਕਰੋੜ ਪਲੱਸ ਪੈਸੇ ਆਏ ਨੇ, ਤਾਂ ਇਸ ਵਾਰ ਵੀ ਸਾਡੇ 2-3 ਵੱਡੇ ਪ੍ਰੋਜੈਕਟ ਨੇ 25-25 ਕਰੋੜ ਦੇ, ਉਹ ਪਾਸ ਹੋ ਗਏ ਆ, ਉਹ ਅਸੀਂ ਚਲਾਉਣੇ ਆ। ਨਾਲ ਮੇਰਾ ਟਾਰਗੇਟ ਆ ਘੱਟੋ ਘੱਟ ਇਸ ਸਾਲ ਦੇ ਵਿੱਚ ਅਸੀਂ 200 ਕਰੋੜ ਤੱਕ ਹਲਕੇ ਨੂੰ ਪਹੁੰਚਾਉਣਾ। ਉਹਦੀ ਸਾਡੀ ਤਿਆਰੀ ਪੂਰੀ ਆ, ਡਿਪਾਰਟਮੈਂਟਾਂ ਦੀ ਤਿਆਰੀ ਪੂਰੀ ਆ, CM ਸਾਹਿਬ ਤੋਂ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਤਾਂ ਹਲਕੇ ਵਾਸਤੇ ਸਾਡਾ ਇਹ ਟਾਰਗੇਟ ਆ ਇਸ ਸਾਲ ਦਾ। ਤੇ ਬਾਕੀ ਜਿਹੜੇ ਮੈਸੇਜ ਸੀਗੇ ਲੋਕਾਂ ਨੂੰ ਮੈਂ ਸਾਰੇ ਦਿੱਤੇ ਆ, ਤੁਹਾਡੇ ਥਰੂ ਤੁਸੀਂ ਵੀ ਦਿੰਦੇ ਰਹਿੰਦੇ ਹੋ, ਗੱਲ ਆਪਣੀ ਹੁੰਦੀ ਰਹਿੰਦੀ ਆ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਸੀਗੇ। ਇਹਨਾਂ ਨੇ ਵੀ ਉਹੀ ਗੱਲ ਦੁਹਰਾਈ ਹੈ ਜਿਹੜੀ ਮੈਂ ਲੜਕੀਆਂ ਤੋਂ ਪੁੱਛਿਆ ਸੀਗਾ ਵੀ ਕੋਈ ਪੈਸਾ ਤਾਂ ਨਹੀਂ ਦਿੱਤਾਗਾ, ਉਹ ਕਹਿੰਦੇ ਤੁਸੀਂ ਆਪਣੇ ਪੱਧਰ ਤੇ ਵੈਰੀਫਿਕੇਸ਼ਨ ਕਰਿਓ। ਪਰ ਜੇ ਇਹੋ ਜਿਹੇ ਮੌਕਿਆਂ ਦੇ ਉੱਤੇ ਲੜਕੀਆਂ ਆਤਮ ਨਿਰਭਰ ਹੁੰਦੀਆਂ ਰਹਿਣ ਤਾਂ ਕਿ ਆਪਣੇ ਪੈਰਾਂ ਦੇ ਸਿਰ ਤੇ ਖੜੀਆਂ ਹੋਣ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਬੇਰੁਜ਼ਗਾਰੀ ਦੂਰ ਕਰਨ ਦੇ ਲਈ ਇੱਕ ਵੱਡਾ ਉਪਰਾਲਾ ਸਰਕਾਰ ਦਾ ਜ਼ਰੂਰ ਮੰਨਿਆ ਜਾ ਸਕਦਾ। ਕੈਮਰਾਮੈਨ ਸ਼ੈਪਰੀ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, Jagat Sewak Web TV, Bagha Purana.